ਕੇਂਦਰੀ ਖੇਤੀ ਕਾਨੂੰਨਾਂ ਨੂੰ ਰੱਦ ਕਰਨ ਦੇ ਲਈ ਪੰਜਾਬ ਵਿਧਾਨ ਸਭਾ ਵਿੱਚ ਪਾਸ ਕੀਤੇ ਗਏ ਬਿੱਲਾਂ ਤੇ ਕਿਸਾਨਾਂ ਨੇ ਥੋੜੀ ਬਹੁਤ ਤਸੱਲੀ ਤਾਂ ਜ਼ਰੂਰ ਜਤਾਈ ਹੈ ਤੇ ਇਸ ਦੇ ਨਾਲ ਹੀ ਕਿਸਾਨਾਂ ਵੱਲੋਂ captain amarinder singh ਦੀ ਅਪੀਲ ਨੂੰ ਮੰਨਦੇ ਹੋਏ ਫੈਸਲਾ ਕੀਤਾ ਗਿਆ ਹੈ ਕਿ ਉਹ 5 ਨਵੰਬਰ ਤੱਕ ਸਿਰਫ ਮਾਲ ਗੱਡੀਆਂ ਦਾ ਰਾਹ ਨਹੀਂ ਰੋਕਣਗੇ। ਹਾਲਾਂਕਿ ਕਿਸਾਨਾਂ ਦਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ।
ਬੰਦੀਆਂ ਦੀ ਮੀਟਿੰਗ ਹੋਏਗੀ ਇਸੇ ਜਗ੍ਹਾ, ਮੁੜ ਕੇ ਫਿਰ ਉਹਦੇ 'ਚ ਸਮੀਖਿਆ ਕਰਕੇ 5 ਨਵੰਬਰ ਤੱਕ ਅਸੀਂ ਛੋਟ ਦੇਣ ਦਾ ਐਲਾਨ ਕੀਤਾ। ਉਸ ਤੋਂ ਬਾਅਦ ਜਿਹੜਾ ਟੋਲ ਪਲਾਜ਼ਿਆਂ ਦਾ ਘਿਰਾਓ ਹੈ, ਜਿਹੜਾ ਰਿਲਾਇੰਸ ਦੇ ਪੰਪਾਂ ਦਾ ਘਿਰਾਓ ਹੈ, ਉਹ ਸਾਡਾ ਜਿਵੇਂ ਪਹਿਲਾਂ ਚੱਲਦਾ ਉਵੇਂ ਜਾਰੀ ਰਹੂਗਾ। ਜਿਹੜਾ ਬੀਜੇਪੀ ਦੇ ਆਗੂਆਂ ਦਾ ਘਿਰਾਓ ਹੈ, ਜਿਹੜਾ ਉਹਨਾਂ ਦਾ ਵਿਰੋਧ ਹੈ ਪੰਜਾਬ ਦੇ ਵਿੱਚ, ਉਹ ਪਹਿਲਾਂ ਨਾਲੋਂ ਵੀ ਵੱਧ ਕੇ ਡਟ ਕੇ ਉਹ ਸਾਰੀਆਂ ਕਿਸਾਨ ਜਥੇਬੰਦੀਆਂ ਕਰਨਗੀਆਂ। ਬੀਜੇਪੀ ਦੇ ਆਗੂਆਂ ਦਾ ਘਿਰਾਓ ਤੇ ਜਿਹੜਾ ਉਹਨਾਂ ਦਾ ਵਿਰੋਧ ਹੈ ਉਹ ਸਾਡਾ ਜਾਰੀ ਰਹੂਗਾ। ਰਿਲਾਇੰਸ ਦੇ ਪੰਪਾਂ ਦਾ ਘਿਰਾਓ ਜਾਰੀ ਰਹੂਗਾ ਤੇ ਟੋਲ ਪਲਾਜ਼ਿਆਂ ਦੇ ਉੱਤੇ ਜਿਹੜਾ ਅਸੀਂ ਬਾਈਕਾਟ ਕੀਤਾ ਹੈ ਟੋਲ ਪਲਾਜ਼ਿਆਂ ਦਾ, ਉਹ ਸਾਡਾ ਅੰਦੋਲਨ ਉੱਥੇ ਚੱਲਦਾ ਰਹੂਗਾ। ਰੇਲਵੇ ਦੇ ਮਤਲਬ ਜਿਹੜੇ ਸਟੇਸ਼ਨਾਂ ਦੇ ਉੱਤੇ ਕਿਸਾਨ ਸੰਕੇਤਕ ਰੂਪ ਦੇ ਵਿੱਚ ਆਪਣੀ ਹਾਜ਼ਰੀ ਲਾਉਣਗੇ। ਰੇਲਵੇ ਦੀਆਂ ਮਾਲ ਗੱਡੀਆਂ ਨੂੰ ਅਸੀਂ ਲੰਘਣ ਦੀ ਇਜਾਜ਼ਤ 5 ਨਵੰਬਰ ਤੱਕ ਦੇਵਾਂਗੇ।
ਸਿਰਫ ਮਾਲ ਗੱਡੀਆਂ ਜਾਂ ਫਿਰ ਦੂਸਰੀ?
ਸਿਰਫ ਮਾਲ ਗੱਡੀਆਂ ਜੀ, ਸਿਰਫ ਮਾਲ ਗੱਡੀਆਂ।
ਜਿਹੜਾ ਤੁਸੀਂ ਘਿਰਾਓ ਦਾ ਐਲਾਨ ਕੀਤਾ ਜੀ ਕਿ ਬੀਜੇਪੀ ਲੀਡਰਾਂ ਦਾ ਘਿਰਾਓ ਹੋਏਗਾ, ਪੰਜਾਬ ਦੇ ਵਿੱਚ 13 ਐਮਪੀ ਤੇ ਸੰਸਦ ਦੂਏ ਜਿਹੜੇ ਰਾਜ ਸਭਾ ਮੈਂਬਰ ਨੇ, ਕੀ ਉਹਨਾਂ ਦੇ ਘਰਾਂ ਦੇ ਘਿਰਾਓ?
ਸਾਰਿਆਂ ਦੇ।
ਨਹੀਂ, ਬੀਜੇਪੀ ਦੇ ਆਗੂਆਂ ਦਾ ਅਸੀਂ ਇਸੇ ਕਰਕੇ ਕਰਦੇ। ਕੱਲ ਪੰਜਾਬ ਵਿਧਾਨ ਸਭਾ ਦੇ ਵਿੱਚ ਵੀ ਬੀਜੇਪੀ ਦੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਐਮਐਲਏ ਸਾਹਿਬਾਨ, ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦੀ ਆਵਾਜ਼ ਨੂੰ ਬਿਲਕੁਲ ਨਹੀਂ ਸਮਝਿਆ, ਕਿਸਾਨੀ ਅੰਦੋਲਨ ਨੂੰ ਅਣਗੌਲਿਆ ਕੀਤਾ। ਕਿਸਾਨਾਂ ਦੀ ਆਵਾਜ਼ ਅੱਜ ਤੱਕ ਬੀਜੇਪੀ ਨੇ ਸੁਣਨ ਦਾ ਯਤਨ ਨਹੀਂ ਕੀਤਾ। ਇਸ ਕਰਕੇ ਕਿਸਾਨਾਂ 'ਚ ਰੋਸ ਦੀ ਲਹਿਰ ਆ। ਉਹ ਕਿਸਾਨਾਂ ਦੇ ਅੰਦੋਲਨ ਨੂੰ ਅਣਗੌਲਿਆ ਕਰਕੇ ਉਹਨੂੰ ਹੋਰ ਪਾਸੇ ਟਰੈਕ ਤੋਂ ਲਾਹੁਣਾ ਚਾਹੁੰਦੀ ਹੈ।
ਕਾਂਗਰਸ ਦੇ ਕੱਲ ਫੈਸਲੇ ਹੋਏ ਆ, ਉਹਨਾਂ ਨਾਲ ਤੁਸੀਂ ਸਹਿਮਤ ਹੋ? ਕੀ ਤੁਸੀਂ ਐਗਰੀ ਕਰਦੇ ਹੋ?
ਜਿਹੜਾ
ਕੀ ਉਹ, ਇੱਕ ਮਿੰਟ, ਕੀ ਉਹਨਾਂ ਨੇ ਤੁਹਾਨੂੰ ਕੋਈ ਛੋਟ ਦਿੱਤੀ ਜਾਂ ਤੁਸੀਂ ਸਿਰਫ ਉਹਨੂੰ ਸਮਝਿਆ ਨਹੀਂ ਹੈ ਕਿ ਕੀ ਉਹਦੇ ਵਿੱਚ ਛੋਟ ਤੁਹਾਨੂੰ?
ਜਿਹੜਾ ਕੱਲ ਪੰਜਾਬ ਵਿਧਾਨ ਸਭਾ ਦਾ ਇਜਲਾਸ ਆ, ਅਸੀਂ ਉਹ ਸਮਝਦੇ ਪੰਜਾਬ ਦੇ ਕਿਸਾਨਾਂ ਦੀ ਸੰਘਰਸ਼ ਆ, ਜਿਹੜਾ ਵੱਡਾ ਸੰਘਰਸ਼ ਕਿਸਾਨਾਂ ਨੇ ਕੀਤਾ, ਉਹਦੇ ਕਰਕੇ ਸਰਕਾਰ ਮਜਬੂਰ ਹੋਈ ਆ ਵਿਸ਼ੇਸ਼ ਇਜਲਾਸ ਬੁਲਾਉਣ ਲਈ। ਉਹਦੇ ਵਿੱਚ ਉਹਨਾਂ ਨੇ ਪੂਰਾ ਜੋ ਅਸੀਂ ਡਿਮਾਂਡ ਕਰਦੇ ਉਹ ਤਾਂ ਨਹੀਂ ਕੀਤਾ। ਜਿੰਨੀਆਂ ਕਿਸਾਨ ਜਥੇਬੰਦੀਆਂ ਦੀ ਸਾਡੀ ਇੱਛਾ ਸੀ ਉਹਨਾਂ ਤਾਂ ਨਹੀਂ ਹੋਇਆ, ਪਰ ਚਲੋ ਜਿੰਨਾ ਕੁ ਕੀਤਾ ਉਹਨੇ ਕੁ ਨਾਲ ਅਸੀਂ ਸਹਿਮਤ ਹਾਂ, ਪਰ ਇਸ ਤੋਂ ਜ਼ਿਆਦਾ ਕਰਨਾ ਚਾਹੀਦਾ।
ਅਗਲੀ ਰਣਨੀਤੀ ਜਿਹੜਾ ਦਿੱਲੀ ਖਿਲਾਫ ਤੁਸੀਂ ਕੋਈ ਮੋਰਚਾ ਲਾਉਣ ਦੀ ਤਿਆਰੀ, ਕੋਈ ਬੇਨਤੀ ਹੈ ਕਿ ਦੇਸ਼ ਭਰ ਦੇ ਵੱਲੋਂ ਕੋਈ ਜਥੇਬੰਦੀਆਂ ਮਿਲ ਕੇ ਇਕੱਠਾ ਕੋਈ ਸੰਘਰਸ਼?
ਉਹ 27 ਤਰੀਕ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਆਲ ਓਵਰ ਇੰਡੀਆ ਤੇ ਲੜਾਈ ਲੜਦੀਆਂ, ਉਹਨਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਐਲਾਨ ਜਿਹੜਾ ਉਹ ਜਲਦੀ ਕਰ ਦਿੱਤਾ ਜਾਊਗਾ।
ਕਿੱਥੇ ਹੈ ਜੀ 27 ਤਰੀਕ ਨੂੰ?
ਸਿੰਘ ਨੇ ਬਿਆਨ ਦਿੱਤਾ ਹੈ ਕਿ ਦਿੱਲੀ ਦੇ ਵਿੱਚ ਬਿੱਲਾਂ ਦੀ ਲੋੜ ਨਹੀਂ ਹੈ।
ਮੀਟਿੰਗ ਕਿੱਥੇ ਹੈ ਜੀ 27
ਰਕਾਬਗੰਜ ਗੁਰਦੁਆਰਾ ਦਿੱਲੀ।
ਸਭਾ ਦੇ ਪਾਸ ਹੋਏ ਫਰਜ਼ੀ ਬਿੱਲ ਹੈ। ਜਰਨੈਲ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਭਾਰੀ, ਉਹਨਾਂ ਵੱਲੋਂ ਬਿਆਨ ਦਿੱਤਾ ਗਿਆ।
ਨਹੀਂ, ਉਹਦਾ ਬਿਆਨ ਬਾਰੇ ਸਾਨੂੰ ਪਤਾ ਨਹੀਂ ਜੀ ਉਹਨਾਂ ਨੇ ਕੀ ਬਿਆਨ ਦਿੱਤਾ। ਅਸੀਂ ਤਾਂ ਕਿਸਾਨ ਜਥੇਬੰਦੀਆਂ ਨੇ ਜੋ ਅੱਜ ਮੀਟਿੰਗ ਕੀਤੀ, ਮੈਂ ਤਾਂ ਉਹਦੇ ਤੇ ਬੋਲ ਸਕਦਾ। ਕੋਈ ਰਾਜਨੀਤਿਕ ਆਗੂ ਕੀ ਬਿਆਨ ਦਿੰਦਾ ਸਾਨੂੰ ਤਾਂ ਨਾ।
ਤੁਸੀਂ ਤੇ ਕਹਿ ਰਹੇ ਕਿ ਤੁਸੀਂ ਸਿਰਫ ਬੀਜੇਪੀ ਦੇ ਆਗੂਆਂ ਦਾ ਘਿਰਾਓ ਦੀ ਗੱਲ ਕਰ ਰਹੇ ਹੋ। ਮੈਂ ਇੱਕ ਗੱਲ ਕਰ ਰਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਪੰਜਾਬ ਦੇ ਪ੍ਰਭਾਰੀ, ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ ਕਿ ਜਿਹੜਾ ਪੰਜਾਬ ਵਿਧਾਨ ਸਭਾ ਦੇ ਵਿੱਚ ਬਿੱਲ ਪਾਸ ਕੀਤਾ ਗਿਆ ਉਹ ਫਰਜ਼ੀ ਬਿੱਲ ਹੈ। ਇਸ ਤਰ੍ਹਾਂ ਦੇ ਫਰਜ਼ੀ ਬਿੱਲ ਦੀ ਦਿੱਲੀ ਵਿਧਾਨ ਸਭਾ ਦੇ ਵਿੱਚ ਲੋੜ ਨਹੀਂ।
ਨਹੀਂ, ਪੰਜਾਬ ਦੇ ਕਿਸਾਨਾਂ ਦੀ ਜਿਹੜੀ ਐਡਾ ਵੱਡਾ ਅੰਦੋਲਨ ਹੈ, ਪੰਜਾਬ ਵਿਧਾਨ ਸਭਾ ਪੰਜਾਬ ਦੇ ਕਿਸਾਨਾਂ ਦੀ ਨੁਮਾਇੰਦਗੀ ਕਰਦੀ ਹੈ, ਸਾਡੀ ਪੰਜਾਬ ਦੀ ਚੁਣੀ ਹੋਈ ਸਰਕਾਰ ਆ, ਉਹ ਸਾਰੀਆਂ ਸਰਕਾਰਾਂ ਨੂੰ ਸਾਡੀ ਗੱਲ ਸੁਣਨੀ ਚਾਹੀਦੀ ਆ। ਇਹ ਤਾਂ ਚਲੋ ਬਹੁਤ ਲੇਟ ਕੀਤਾ, ਅਸੀਂ ਤਾਂ ਕਹਿੰਦੇ ਪਹਿਲਾਂ ਕਰਨਾ ਚਾਹੀਦਾ ਸੀ। ਕਿਸਾਨ ਸੜਕਾਂ ਤੇ ਰੁਲ ਰਿਹਾ, ਟਰੈਕਾਂ ਤੇ ਰੁਲ ਰਿਹਾ, ਸਰਕਾਰ ਦਾ ਕੇਂਦਰ ਦਾ ਫਰਜ਼ ਬਣਦਾ ਕਿ ਸਰਕਾਰ ਕਿਸਾਨਾਂ ਦੀ ਗੱਲ ਸੁਣੇ। ਜਿਹੜੀ ਕਿਸਾਨਾਂ ਦਾ ਅੰਦੋਲਨ ਹੈ ਉਹਨੂੰ ਗੰਭੀਰਤਾ ਨਾਲ ਲੈ ਕੇ।
ਖਰੀਦ ਦੀ ਗਰੰਟੀ ਤਾਂ ਹਜੇ ਵੀ ਨਹੀਂ ਹੋਈ। ਖਰੀਦ ਦੀ ਗਰੰਟੀ ਤਾਂ ਹਜੇ ਵੀ ਨਹੀਂ ਹੋਈ ਕੋਈ।
ਹਾਂਜੀ, ਜਦੋਂ ਹੋਏਗੀ ਸਾਡਾ ਸੰਘਰਸ਼ ਉਹਨਾਂ ਤੱਕ ਜਾਰੀ ਰਹੂਗਾ।
ਖਰੀਦ ਦੀ ਗਰੰਟੀ ਤਾਂ ਹਜੇ ਵੀ ਨਹੀਂ ਹੋਈ।
ਜਿੰਨਾ ਚਿਰ ਕਿਸਾਨਾਂ ਦੀ ਮੰਗ ਨਹੀਂ ਮੰਨੀ ਜਾਂਦੀ ਹੈ, ਤਿੰਨੋਂ ਆਰਡੀਨੈਂਸ ਵਾਪਸ ਨਹੀਂ ਹੁੰਦੇ, ਓਨਾ ਚਿਰ ਸਾਡਾ ਅੰਦੋਲਨ ਜਾਰੀ ਹੈ।
ਕੱਲ ਮੁੱਖ ਮੰਤਰੀ ਸਾਹਿਬ ਨੇ ਇੱਕ ਇਸ਼ਾਰਾ ਕੀਤਾ ਕਿ ਜੇ ਲੋੜ ਪਿਆ ਮੈਂ ਅਸਤੀਫਾ ਦੇ ਸਕਦਾ, ਆਪਣੀ ਸਰਕਾਰ ਵੀ ਭੰਗ ਕਰਾ ਸਕਦੇ ਹਾਂ। ਕੀ ਤੁਹਾਨੂੰ ਲੱਗਦਾ ਕਿ ਨਰਿੰਦਰ ਮੋਦੀ ਸਰਕਾਰ ਪੰਜਾਬ ਦੇ ਇਹਨਾਂ ਮਤਿਆਂ ਤੇ ਗੌਰ ਕਰ ਲੇਗੀ ਜਾਂ ਅਸਤੀਫੇ ਦੇਣੇ ਚਾਹੀਦੇ ਨੇ ਪੰਜਾਬ ਦੇ?
ਨਹੀਂ, ਉਹਦੇ ਤੇ ਅਸੀਂ ਕੋਈ ਟਿੱਪਣੀ ਨਹੀਂ ਕਰਨੀ ਚਾਹੁੰਦੇ। ਅਸੀਂ ਤਾਂ ਕਿਸਾਨਾਂ ਦੇ ਅੰਦੋਲਨ ਤੇ ਸਾਡੀ ਟੇਕ ਹੈ ਵੀ ਅਸੀਂ ਤਾਂ ਜੋ ਕਿਸਾਨ ਅੰਦੋਲਨ ਕਰਦਾ।
ਕੱਲ ਵਿਧਾਨ ਸਭਾ ਦੇ ਵਿੱਚ ਤਿੰਨ ਬਿੱਲ ਪੇਸ਼ ਹੋਏ ਆ, ਚਾਰ ਕਿਸਾਨਾਂ ਦੇ ਹੱਕ ਦੇ ਵਿੱਚ ਪਾਸ ਹੋਏ ਨੇ। ਤੁਹਾਨੂੰ ਤੁਸੀਂ ਪ੍ਰਾਪਤੀ ਮੰਨਦੇ ਹੋ? ਉਹਨਾਂ 'ਚ ਕੀ ਤੁਹਾਨੂੰ ਪ੍ਰਾਪਤੀ ਹੋਇਆ
ਉਹਦੇ 'ਚ ਕੁਛ ਹੱਦ ਤੱਕ ਪ੍ਰਾਪਤੀ ਹੈਗੀ, ਜਿੰਨੀ ਅਸੀਂ ਇੱਛਾ ਕਰਦੇ ਸੀ ਉਨੀ ਤਾਂ ਨਹੀਂ ਹੈਗੀ। ਚਲੋ ਪੰਜਾਬ ਸਰਕਾਰ ਕੋਈ ਨਵਾਂ, ਬਿਲਕੁਲ ਨਵਾਂ ਕਾਨੂੰਨ ਵੀ ਲਿਆ ਸਕਦੀ ਸੀ। ਨਹੀਂ, ਪ੍ਰਾਪਤੀ ਜੇ ਪੰਜਾਬ ਵਿਧਾਨ ਸਭਾ ਦਾ ਇਜਲਾਸ ਹੋਇਆ, ਕਿਸਾਨਾਂ ਦੀ ਪ੍ਰਾਪਤੀ ਆ।
ਸਰ, ਇਹ ਇਜਲਾਸ ਪਹਿਲਾਂ ਵੀ ਹੋਇਆ ਸੀ, ਪਹਿਲਾਂ ਵੀ ਮਤਾ ਪਾਇਆ ਗਿਆ, ਪਹਿਲਾਂ ਵੀ ਉਹ ਸਪੀਕਰ ਕੋਲ ਗਿਆ। ਹੁਣ ਫਰਕ ਇੰਨਾ, ਸਪੀਕਰ ਤੋਂ ਉੱਠ ਕੇ ਉਹ ਗਵਰਨਰ ਕੋਲ ਪਹੁੰਚਿਆ।
ਨਹੀਂ, ਪਹਿਲਾਂ ਮਤਾ ਨਹੀਂ ਸੀ ਪਾਇਆ ਰੱਦ ਕਰਨ ਦਾ, ਪਹਿਲਾਂ ਸਿਰਫ ਵਿਧਾਨ ਸਭਾ ਨੇ ਰਿਕੁਐਸਟ ਕੀਤੀ ਸੀ ਇਹਨਾਂ ਬਿੱਲਾਂ ਬਾਰੇ, ਪਹਿਲਾਂ ਮਤਾ ਨਹੀਂ ਸੀ ਪਾਇਆ। ਉਹ ਮੰਤਰੀਆਂ ਦੀ ਤਾਂ ਮੀਟਿੰਗ ਪਹਿਲਾਂ ਵੀ ਦੋ ਤਿੰਨ ਵਾਰੀ ਸਾਡੇ ਨਾਲ ਹੋ ਚੁੱਕੀ ਹੈ। ਉਹ ਇਹ ਡਿਸਕਸ਼ਨ ਕਰਦੇ ਸੀ ਵੀ ਅੰਦੋਲਨ ਤੁਹਾਡਾ।
ਮੰਤਰੀ ਇਹ ਬੋਲ ਰਿਹਾ ਕਿ ਅਸੀਂ ਸਾਰੀ ਗੱਲ ਕਰਕੇ ਬਾਹਰ ਨਿਕਲੇ ਹਾਂ, ਤੁਸੀਂ ਕਿਸਾਨਾਂ ਤੋਂ ਹੀ ਪੁੱਛੋ ਅਸੀਂ ਕਿਹਾ ਉਹਨਾਂ ਨਾਲ।
ਅਸੀਂ ਦੱਸ ਰਹੇ ਹਾਂ, ਅਸੀਂ ਉਹ ਦੱਸ ਰਹੇ ਹਾਂ ਜੋ ਅਸੀਂ ਕੋਈ ਪੰਜਾਬ ਸਰਕਾਰ ਦਾ ਨਹੀਂ, ਸਾਡਾ ਆਪਣਾ ਜਥੇਬੰਦੀਆਂ ਦਾ ਫੈਸਲਾ ਜੋ ਐਲਾਨ ਕਰਨਾ।
ਸਾਹਨੀ ਸਾਹਿਬ, ਕਾਂਗਰਸ ਦੇ ਕੱਲ ਵੀਡੀਓਜ਼ ਆਈਆਂ ਕਿ ਢੋਲ ਵਜਾ ਰਹੇ ਨੇ, ਲੱਡੂ ਵੰਡ ਰਹੇ ਨੇ, ਬਹੁਤ ਵੱਡੀ ਜਿੱਤ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਕਾਂਗਰਸ ਕਹਿ ਰਹੀ ਹੈ ਕਿ ਬਹੁਤ ਵੱਡੀ ਜਿੱਤ ਹੈ।
ਦੇਖੋ, ਕਾਂਗਰਸ ਇੱਕ ਪੋਲੀਟੀਕਲ ਪਾਰਟੀ ਹੈ, ਅਸੀਂ ਤਾਂ ਕਿਸਾਨਾਂ ਦੀ ਨੁਮਾਇੰਦਗੀ ਕਰਦੇ ਹਾਂ, ਅਸੀਂ ਤਾਂ ਕਿਸਾਨਾਂ ਦੇ ਆਗੂ ਹਾਂ। ਜੋ ਸਾਡਾ ਫੈਸਲਾ ਹੋਣਾ ਉਹ ਸਾਰੀਆਂ ਜਥੇਬੰਦੀਆਂ ਦਾ ਸਾਂਝਾ ਫੈਸਲਾ ਆ।
ਇੱਕ ਪ੍ਰਾਪਤੀ ਦੱਸ ਦਿਓ ਕਿ ਜਿਹੜਾ ਕੱਲ ਉਹਨੇ ਬਿੱਲ ਪਾਸ ਕੀਤੇ ਆ,
ਉਹਨਾਂ ਨੇ
ਕੀ ਉਹ ਕਾਨੂੰਨ ਬਣ
ਪੰਜਾਬ ਸਰਕਾਰ ਨੇ ਬਿੱਲਾਂ ਨੂੰ ਰੱਦ ਕੀਤਾ। ਜੇ ਕੋਈ ਐਮਐਸਪੀ ਤੋਂ ਘੱਟ ਖਰੀਦ ਕਰੇਗਾ ਉਹਨੂੰ ਸਜ਼ਾ ਦਾ ਪ੍ਰਬੰਧ ਹੈ, ਸਾਡੀ ਪ੍ਰਾਪਤੀ ਆ ਕਿਸਾਨਾਂ ਦੀ। ਜੇ ਕੋਈ ਐਮਐਸਪੀ ਤੋਂ ਘੱਟ ਖਰੀਦੇਗਾ, ਐਮਐਸਪੀ ਦੀ ਛੋਟੀ ਕੇਂਦਰ ਸਰਕਾਰ ਦਿੰਦਾ।
ਫਿਰ ਲੜਾਂਗੇ।
ਸਾਡੀ ਲੜਾਈ ਜਾਰੀ ਰਹੂਗੀ ਜਿੰਨਾ ਚਿਰ ਸਾਡੇ ਅੰਦੋਲਨ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ। ਸਾਡੀ ਲੜਾਈ ਜਾਰੀ ਹੈ, ਅਸੀਂ ਕੋਈ ਲੜਾਈ ਬੰਦ ਨਹੀਂ ਕੀਤੀ।
ਤੁਸੀਂ ਪੰਪਾਂ ਦੀ ਗੱਲ ਕੀਤੀ ਹੈ ਕਿ ਰਿਲਾਇੰਸ ਪੰਪਾਂ ਦੇ ਧਰਨੇ ਜਾਰੀ ਰਹਿਣਗੇ। ਪੰਜਾਬ ਦੇ ਵਿੱਚ ਪਠਾਨਕੋਟ 'ਚ ਇੱਕ ਪੰਪ ਬੰਦ ਹੈ, ਸਾਹਮਣੇ ਮੰਤਰੀ ਵਾਲਾ ਪੰਪ ਚੱਲ ਰਿਹਾ, ਉਹ ਦੋਵੇਂ ਪਾਸੇ ਧਰਨੇ ਕਿਉਂ ਨਹੀਂ ਗਏ?
ਕਰ ਦਾਂਗੇ ਬੰਦ।
ਨਹੀਂ, ਕੱਲ ਤੋਂ ਬੰਦ ਹੋ ਜਾਣਗੇ। ਜੇ ਕੋਈ ਪੰਪ ਰਹਿੰਦਾ ਉਹਦਾ ਵੀ ਘਿਰਾਓ ਕਰਕੇ ਉਹਦਾ ਬੰਦ ਕੀਤਾ ਜਾਊਗਾ।
ਦੇਖੋ, ਉਹ ਪੋਲੀਟੀਕਲ ਲਾਭ ਲੈਣ ਵਾਸਤੇ ਜੋ ਮਰਜ਼ੀ ਢੋਲ ਵਜਾਈ ਜਾਣ, ਕੁਝ ਕਰੀ ਜਾਣ, ਉਹਦੇ ਨਾਲ ਮੈਨੂੰ ਕੰਸਰਨ ਨਹੀਂ, ਪਰ ਸਾਨੂੰ ਸਾਡਾ ਜਿਹੜਾ ਕੰਸਰਨ ਹੈ ਉਹ ਇਹ ਹੈ ਵੀ ਇਹ ਪਹਿਲੀ ਵਾਰੀ ਹੋਇਆ ਇਤਿਹਾਸ 'ਚ ਕਿਸਾਨ ਜਥੇਬੰਦੀਆਂ ਦੇ ਦਬਾਅ 'ਚ ਇਜਲਾਸ ਬੁਲਾਇਆ ਗਿਆ। ਕਿਸਾਨ ਜਥੇਬੰਦੀਆਂ ਦੇ ਦਬਾਅ 'ਚ ਚਾਹੇ ਜਿਹੋ ਜਿਹਾ ਮਰਜ਼ੀ ਉਹਨਾਂ ਨੇ ਬਿੱਲ ਬਣਾਏ। ਇਹ ਕਿਸਾਨ ਅੰਦੋਲਨ ਦੀ ਬਹੁਤ ਵੱਡੀ ਪ੍ਰਾਪਤੀ ਹੈ। ਇਹ ਸਾਰੀ ਦੀ ਸਾਰੀ ਸਟੇਟ ਇਹ ਸਾਬਤ ਹੋ ਗਿਆ ਜਦੋਂ 115 ਐਮਐਲਏ ਜਾ ਕੇ ਗਵਰਨਰ ਦੇ ਸਾਹਮਣੇ ਪੇਸ਼ ਹੁੰਦੇ ਹੈ। ਇਹਦਾ ਮਤਲਬ ਇਹ ਹੈ ਵੀ ਸਾਰੀ ਸਟੇਟ ਇਕੱਠੀ ਹੈ ਇਸ ਮਸਲੇ ਤੇ। ਇਹ ਮੈਸੇਜ ਸਾਰੇ ਦੇਸ਼ 'ਚ ਚਲਾ ਗਿਆ। ਇਹ ਸਾਡੀ ਪ੍ਰਾਪਤ ਨਹੀਂ, ਉਹ ਅਲੱਗ ਚੀਜ਼ ਹੈ। ਸਾਡੇ ਜਿਹੜੇ ਮਸਲੇ ਨੇ ਉਹ ਸੈਂਟਰ ਨਾਲ ਰਿਲੇਟਡ ਨੇ, ਅਸੀਂ ਭਾਰਤ ਸਰਕਾਰ ਨਾਲ ਲੜਾਈ ਬੰਦ ਨਹੀਂ ਕੀਤੀ, ਪਰ ਇਹ ਪਹਿਲੀ ਵਾਰੀ ਹੋਇਆ ਸਾਡੇ ਦਬਾਅ ਹੇਠ ਅਜਲਾਸ ਬੁਲਾਇਆ ਗਿਆ, ਸਾਡੇ ਦਬਾਅ ਹੇਠ ਉਹਨਾਂ ਨੇ ਜਿਹੋ ਜਿਹਾ ਮਰਜ਼ੀ ਟੁੱਟਿਆ ਭੱਜਿਆ ਬਣਾਇਆ ਬਿੱਲ ਬਣਾਏ, ਜਿਹੋ ਜਿਹਾ ਮਰਜ਼ੀ ਬਣਾਇਆ, ਪਰ ਉਹ ਬਿੱਲ ਬਣਾਇਆ। ਉਹ ਇਹ ਕਿਸਾਨ ਅੰਦੋਲਨ ਦੀ ਹੀ ਵਜ੍ਹਾ ਕਰਕੇ ਹੈ, ਕਿਸਾਨ ਅੰਦੋਲਨ ਦੀ ਹੀ ਵਜ੍ਹਾ ਕਰਕੇ ਹੈ ਹਰਸਿਮਰਤ ਕੌਰ ਨੇ ਅਸਤੀਫਾ ਦਿੱਤਾ, ਕਿਸਾਨ ਅੰਦੋਲਨ ਦੀ ਹੀ ਵਜ੍ਹਾ ਕਰਕੇ ਹੈ ਵੀ ਉਹ ਐਨਡੀਏ ਤੋਂ ਬਾਹਰ ਆਏ। ਇਹ ਅੰਦੋਲਨ ਦੀਆਂ ਪ੍ਰਾਪਤੀਆਂ ਨੇ। ਉਸੇ ਤਰ੍ਹਾਂ ਕੱਲ੍ਹ ਦੇ ਅਜਲਾਸ 'ਚ ਜਿਹੜਾ ਕੁਝ ਹੋਇਆ ਅੰਦੋਲਨ ਦੀ ਉਹ ਪ੍ਰਾਪਤੀ ਹੈ।
ਉਹਨੇ ਰੱਦ ਕੀਤਾ।
ਰਾਜੇਵਾਲ ਸਾਹਿਬ, ਤੁਸੀਂ ਸ਼ਬਦ ਕਿਹਾ ਟੁੱਟਿਆ ਭੱਜਿਆ ਬਿੱਲ, ਕੀ ਤੁਹਾਨੂੰ ਨਹੀਂ ਲੱਗਦਾ ਕਿਸਾਨ ਦਬਾਅ ਹੇਠ ਕੋਈ ਚੰਗਾ ਬਿੱਲ ਵੀ ਬਣਾਇਆ ਜਾ ਸਕਦਾ ਸੀ ਪੰਜਾਬ 'ਚ?
ਦੇਖੋ, ਇਹ ਅਲੱਗ ਵਿਸ਼ਾ ਹੈ ਸਾਡੀ।
ਮੈਂ ਕਹਿੰਦਾ ਕਿ
ਨਹੀਂ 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 ਨਹੀਂ, ਦੇਖੋ, ਇੱਕ ਦੇਖੋ, ਕਨਸਟੀਟਿਊਸ਼ਨ ਦੇ ਮੁਤਾਬਕ ਜਿਹੜਾ ਸੈਂਟਰਲ ਐਕਟ ਬਣ ਗਿਆ ਉਹਦੇ ਨਾਲ ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਬਣਾਇਆ, ਹੁਣ ਉਹਦੀ ਵਿਆਖਿਆ ਮੈਂ ਕਰਾਂਗਾ ਬਹੁਤ ਲੰਬੀ ਹੋ ਜਾਏਗੀ। ਜੇ ਉਹਦੇ ਮੁਕਾਬਲੇ ਤੇ ਕਾਨੂੰਨ ਬਣਾਉਣਾ ਤਾਂ ਫਿਰ ਉਹਨਾਂ ਨੂੰ ਆਹ ਜਿਹੜਾ ਸੀ ਦੋ ਫਸਲਾਂ ਦਾ ਨਹੀਂ ਸੀ ਬਣਾਉਣਾ ਚਾਹੀਦਾ, ਫਿਰ ਉਹਦੀ ਡਰਾਫਟਿੰਗ ਅਲੱਗ ਹੋਣੀ ਸੀ। ਤੇ ਇਹ ਜਿਹੜਾ ਉਹਨਾਂ ਨੇ ਇੱਕ ਤਰ੍ਹਾਂ ਦਾ ਆਪਣੇ ਸਿਰੋਂ ਕਿਸਾਨਾਂ ਦੀ ਭਾਵਨਾ ਦੇਖ ਕੇ ਗਲੋਂ ਲਾਹੁਣ ਦੀ ਗੱਲ ਕੀਤੀ ਹੈ, ਇਹਦੇ ਨਾਲ ਸਾਡਾ ਮਸਲਾ ਹੱਲ ਨਹੀਂ ਹੁੰਦਾ। ਉਹ ਜਿਹੜਾ ਇਹਨਾਂ ਨੇ ਰੈਜ਼ੋਲੂਸ਼ਨ ਕੀਤਾ ਉਹਦੇ ਲਈ ਅਸੀਂ ਧੰਨਵਾਦੀ ਹਾਂ, ਇਹਨਾਂ ਨੇ ਰੱਦ ਕੀਤੇ ਤੇ ਪਹਿਲਾਂ ਰੈਜ਼ੋਲੂਸ਼ਨ ਕੀਤਾ, ਫਿਰ ਐਕਟ ਬਣਾਉਣ 'ਚ ਕੁਤਾਹੀ ਕੀਤੀ ਹੈ।
ਚਨਾਰਥਲ ਸਾਹਿਬ ਜੀ, ਸੁਣੋ, ਸਾਡੀ ਯੂਨਾਨਿਮਸ ਰਾਏ ਜਿਹੜੀ ਆ ਸਾਰੇ ਹਾਊਸ ਦੀ ਇਹ ਆ ਵੀ ਉਹਦੇ ਵਿੱਚ ਕਮਜ਼ੋਰੀਆਂ ਕੁਛ ਹੈਗੀਆਂ, ਪਰ in spite of that it is in favour of ours.
ਰੈਜ਼ੋਲੂਸ਼ਨ ਕੀਤਾ ਵੀ ਅਸੀਂ ਸਾਰੇ ਉਹਨਾਂ ਨੂੰ
ਇਹ ਸਾਡੇ ਹੱਕ 'ਚ ਆ। ਇੱਕ ਤਾਂ ਪੰਜਾਬ ਦੀ ਏਕਤਾ ਸ਼ੋਅ ਹੁੰਦੀ ਆ, ਦੂਜਾ ਸੈਂਟਰ ਦੇ ਕਾਨੂੰਨ ਰੱਦ ਕੀਤੇ ਆ। ਜਦੋਂ ਇੱਕ ਸਟੇਟ ਰੱਦ ਕਰਦੀ ਆ, ਉਹਨਾਂ ਮੋਰਲ ਬੂਸਟਿੰਗ ਹੁੰਦੀ ਆ। ਇਹਦੇ ਨਾਲ ਰਾਜਸਥਾਨ ਨੇ ਉਹਦੇ ਵਿੱਚ ਪਾਸ ਕਰਤਾ ਵੀ ਰਾਜਸਥਾਨ ਗਵਰਨਮੈਂਟ ਕਰੂਗੀ। ਜਿਹੜਾ ਜਰਨੈਲ ਸਿੰਘ ਕਹਿ ਰਿਹਾ ਦਿੱਲੀ ਕੋਲੋਂ ਵੀ ਕਰਾਵਾਂਗੇ ਅਸੀਂ, ਦਿੱਲੀ ਅਸੈਂਬਲੀ ਵੀ ਕਰੂਗੀ। ਜੇ ਅੱਧੇ ਤੋਂ ਵੱਧ ਅਸੈਂਬਲੀਆਂ ਪਾਸ ਕਰ ਦੇਣ, ਉਹ ਕਾਨੂੰਨ ਐਪਲੀਕੇਬਲ ਨਹੀਂ ਹੁੰਦਾ। ਇਹਨੂੰ ਇਹ ਵਿਕਟਰੀ ਜਿੱਤੋ, ਉਹ 'ਚ ਕਮਜ਼ੋਰੀਆਂ ਹੈਗੀਆਂ, ਅਸੀਂ ਉਹਨੂੰ ਨੈਗਲੈਕਟ ਨਹੀਂ ਕਰਦੇ। ਉਹ ਸਾਡੇ ਲਈ ਫੇਵਰੇਬਲ ਆ, ਸਾਡੀ ਜਿੱਤ ਆ, ਅਸੀਂ ਉਹਨੂੰ ਜਿੱਤ ਦੇ ਰੂਪ 'ਚ ਪੇਸ਼ ਕਰਦੇ ਹਾਂ।
ਤੁਹਾਨੂੰ ਲੱਗਦਾ ਕਿ ਰਾਸ਼ਟਰਪਤੀ ਸਾਹਿਬ ਉਹ ਤੇ ਕੰਸੈਂਟ ਦੇਣਗੇ? ਕਿਉਂਕਿ ਕਾਨੂੰਨ ਬਣਨਗੇ ਤਾਂ।
ਨਹੀਂ। ਮੈਂ ਕਿਹਾ ਰਾਸ਼ਟਰਪਤੀ ਨਹੀਂ ਕਰੂਗਾ, ਸਾਡੀ ਲੜਾਈ ਸਿੱਧੀ ਦਿੱਲੀ ਨਾਲ ਹੋਊਗੀ। ਸਾਡੀ ਲੜਾਈ ਪੰਜਾਬ ਨਾਲ ਕਿ ਦੋ ਨਾਲ ਸੀ, ਹੁਣ ਸਾਡੀ ਲੜਾਈ ਸਿੱਧੀ ਦਿੱਲੀ ਨਾਲ ਹੋਊਗੀ। ਅਸੀਂ ਟਾਈਮ ਸਿਰਫ 5 ਤਰੀਕ ਤੱਕ ਦਾ ਦਿੱਤਾ। ਜੇ ਕੋਈ ਵੀ ਇਹਦੇ ਵਿੱਚ ਅੜਿੱਕਾ ਬਣੂਗਾ, 4 ਤਰੀਕ ਦੀ ਮੀਟਿੰਗ 'ਚ ਉਹਦੇ ਬਾਰੇ ਫੈਸਲਾ ਲਿਆ ਜਾਊਗਾ।
ਲਗਾਤਾਰ ਕਾਂਗਰਸੀ ਆਗੂਆਂ ਦੀ ਤੁਹਾਡੇ ਨਾਲ ਵੀ ਮੀਟਿੰਗ ਹੋ ਰਹੀ, ਅੱਜ ਵੀ ਆਏ ਆ। ਕੱਲ੍ਹ ਜਿਹੜੇ ਮਤੇ ਪਾਏ ਗਏ ਸੀ, ਉਸ ਨੂੰ ਲੈ ਕੇ ਵੀ ਕੋਈ ਉਹਨਾਂ ਨਾਲ ਗੱਲ ਹੋਈ ਹੈ?
ਕੋਈ ਗੱਲ ਨਹੀਂ ਹੋਈ।
ਅੱਜ ਰਿਲਾਇੰਸ ਪੰਪ ਦੇ ਨਾ ਡੀਲਰ ਆਏ ਹੋਏ ਨੇ ਜੀ ਉਰੇ, ਉਹ ਕਹਿੰਦੇ ਅਸੀਂ ਮੰਗ ਪੱਤਰ ਆਪਣਾ ਦੇਤਾ ਡੀਲਰਾਂ ਦਾ, ਕੀ ਉਹਨਾਂ ਦੀ ਗੱਲ ਸੁਣ ਰਹੇ ਹੋ?
ਉਹ 4 ਤਰੀਕ ਨੂੰ ਡਿਸਕਸ਼ਨ ਹੋਊਗੀ।
4 ਤਰੀਕ ਨੂੰ।
ਸਰ, ਜਿਹੜੇ ਗਾਉਣ ਵਾਲੇ ਸੀ ਮੁੰਡਿਆਂ ਨੇ ਬਹੁਤ ਤੁਹਾਡਾ ਸਾਥ ਦਿੱਤਾ ਸੀ, ਕਮੇਟੀ ਬਣਾਉਣੀ ਸੀ ਇੱਕ 7-7 ਮੈਂਬਰਾਂ ਦੀ, 14 ਕਿ 16 ਮੈਂਬਰ, ਉਹਨਾਂ ਕੀ ਬਣੇ ਜੋ ਅੱਜ ਵੀ ਆਏ ਆ?
ਉਹ ਕਮੇਟੀ ਨਹੀਂ ਬਣ ਰਹੀ। ਉਹਨਾਂ ਨੇ ਕਿਹਾ ਅਸੀਂ ਕਮੇਟੀ ਨਹੀਂ ਬਣਾਉਣੀ, ਜੋ ਕਿਸਾਨ ਜਥੇਬੰਦੀਆਂ ਫੈਸਲਾ ਕਰਨਗੇ ਅਸੀਂ ਉਹਦੀ ਸਪੋਰਟ ਕਰਾਂਗੇ।
ਤਾਂ ਲੱਖਾ ਸਿਧਾਣਾ ਜੀ ਅੱਜ ਦਿਸ ਨਹੀਂ ਰਹੇ ਇਸ ਮੀਟਿੰਗ ਦੇ ਵਿੱਚ, ਉਹ ਵੀ ਬੜਾ।
ਤੁਸੀਂ ਕੋਲੋਂ ਪੇਸ਼ ਕਿਉਂ ਕਰ ਰਹੇ ਹੋ? ਜੋ ਮੈਂ ਕਹਿ ਰਿਹਾ ਸੁਣੋ। ਉਹਨਾਂ ਨਾਲ ਸਾਡੀ ਐਗਰੀਮੈਂਟ ਹੋਇਆ ਪਿਛਲੀ ਮੀਟਿੰਗ ਵਿੱਚ ਵੀ ਤੁਸੀਂ ਜੋ ਕਿਸਾਨ ਜਥੇਬੰਦੀਆਂ ਕਰਨਗੀਆਂ ਅਸੀਂ ਉਹਦੀ ਸਪੋਰਟ ਕਰਾਂਗੇ, ਔਰ ਉਹਨੇ ਸਪੋਰਟ ਬਹੁਤ ਕੀਤੀ ਹੈ।
ਰੇਲ ਪੱਟੜੀਆਂ ਤੋਂ ਉੱਠੋਗੇ ਕਿ ਸਿਰਫ ਰਾਹ ਦਿੱਤਾ ਜਾਊਗਾ ਮਾਲ ਗੱਡੀ?
ਸਿਰਫ ਮਾਲ ਗੱਡੀਆਂ ਨੂੰ ਰਾਹ ਦਿੱਤਾ ਜਾਊਗਾ, ਰੇਲਵੇ ਸਟੇਸ਼ਨ ਤੇ ਬੈਠਾਂਗੇ, ਬਾਕੀ ਐਜੀਟੇਸ਼ਨ ਉੱਦਾਂ ਹੀ ਚੱਲੂਗੀ।
ਨਹੀਂ, ਉਹ ਇਹ ਮੰਗਾਂ ਇਸ ਤਰ੍ਹਾਂ ਰੱਖਣ ਦੀ ਵੀ ਅਸੀਂ 4 ਤਰੀਕ ਇਹ ਸਾਰੀ ਨਹੀਂ, 4 ਤਰੀਕ ਨੂੰ ਮੀਟਿੰਗ ਇਹਨਾਂ ਗੱਲਾਂ ਵਾਸਤੇ ਹੀ ਹੈ ਸਾਰੀ ਰੱਖੀ, ਉਸ ਦਿਨ ਫੈਸਲਾ ਕਰ ਲਾਂਗੇ।
ਉਹ ਕਹਿ ਰਾਜੇ ਨਹੀਂ ਕਿਹਾ,
ਉਹ ਹੋ ਰਹੀ ਹੈ ਮੀਟਿੰਗ।
ਉਸ ਮੀਟਿੰਗ ਦੇ ਵਿੱਚ ਸੱਦਾ ਪੱਤਰ ਜਥੇਬੰਦੀਆਂ ਨੂੰ ਦਿੱਤਾ ਗਿਆ ਸਰ। ਪੰਜਾਬ ਚੋਂ ਜਾਣਗੀਆਂ ਜਥੇਬੰਦੀਆਂ, ਬਾਕੀ ਦੇਸ਼ ਦੇ ਹਿੱਸਿਆਂ ਚੋਂ ਵੀ ਜਥੇਬੰਦੀਆਂ ਆਉਣਗੀਆਂ। ਕੱਲ 34 ਜਥੇਬੰਦੀਆਂ ਦੀ ਹਰਿਆਣੇ 'ਚ ਮੀਟਿੰਗ ਹੋਈ ਹੈ, ਉਹ ਸਾਰੇ ਉੱਥੇ ਜਾਣਗੇ। ਸੋ ਆਲ ਇੰਡੀਆ ਲੈਵਲ ਤੇ ਮੀਟਿੰਗ, ਅਸੀਂ ਰਾਜੇਵਾਲ ਸਾਹਿਬ ਨੂੰ ਸੱਦਾ ਹੈ, ਸਭ ਨੂੰ ਸੱਦਾ ਹੈ। ਸੋ ਵੱਧ ਤੋਂ ਵੱਧ ਉੱਥੇ ਜਾਣਗੇ। ਹਾਂ, ਹੁੰਗਾਰਾ ਮਿਲੇਗਾ।
ਪੰਜਾਬ ਵਿੱਚ ਟੈਸਟ ਕੇਸ ਬਣੇਗਾ ਤੇ ਨੈਸ਼ਨਲ ਲੈਵਲ ਤੇ ਹੁੰਗਾਰਾ ਮਿਲੇਗਾ।
ਯਸ, ਪੰਜਾਬ ਦੇਖੋ, ਪੰਜਾਬ ਨੇ ਬ੍ਰੇਨ ਤੇ ਬੈਕਬੋਨ ਦੀ ਭੂਮਿਕਾ ਨਿਭਾਈ ਹੈ, ਨਿਭਾ ਰਿਹਾ। ਇਸ ਪੂਰੀ ਕਿਸਾਨ ਮੂਵਮੈਂਟ ਦੇ ਵਿੱਚ ਅੱਜ ਹਰਿਆਣੇ ਤੋਂ ਫੋਨ ਆਏ ਸੀ ਕਿ ਤੁਹਾਡੀ ਮੂਵਮੈਂਟ ਨੂੰ ਦੇਖ ਕੇ ਪੰਜਾਬ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼ ਸਭ ਜਗ੍ਹਾ ਕਿਸਾਨ ਅੱਗੇ ਆ ਰਹੇ ਨੇ। ਸੋ ਇਹ ਮੂਵਮੈਂਟ ਆਪਣੇ ਆਪ ਨੂੰ ਦੱਸਣ ਦੀ ਲੋੜ ਨਹੀਂ। ਜਿਵੇਂ ਰਾਜੇਵਾਲ ਸਾਹਿਬ ਨੇ ਕਿਹਾ ਕਿ ਪੰਜਾਬ ਪੰਜਾਬੀ ਲੋਕਾਂ ਦੀ, ਪੰਜਾਬ ਦੇ ਕਿਸਾਨਾਂ ਦੀ, ਪੰਜਾਬ ਦੇ ਟੋਟਲ ਵਿਰੋਧੀ ਵਿਚਾਰਾਂ ਨੂੰ ਇਕੱਠੇ ਕਰਤਾ।
ਆਪ ਦੀ ਲੜਾਈ ਨੂੰ ਲੈ ਕੇ ਬਿਹਾਰ ਦੀ ਇਲੈਕਸ਼ਨ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਬਿਹਾਰ ਦੀ ਇਲੈਕਸ਼ਨ ਬਿਹਾਰ ਦੀਆਂ ਪਾਰਟੀਆਂ ਲੜ ਰਹੀਆਂ ਨੇ, ਇਹਦਾ ਅਸਰ ਸਾਡੀ ਇਸ ਸੇ ਕਿੰਨਾ ਜਾਂਦਾ ਬਿਹਾਰ 'ਚ ਇਹ ਅਲੱਗ ਗੱਲ ਹੈ, ਲੇਕਿਨ ਉੱਥੋਂ ਦੀਆਂ ਪਾਰਟੀਆਂ ਲੜ ਰਹੀਆਂ ਨੇ, ਆਪਣੇ ਆਪਣੇ ਕਿਸਾਨਾਂ ਦੇ ਮੁੱਦੇ ਉਠਾ ਰਹੀਆਂ ਨੇ।
ਫਿਲਹਾਲ ਵੇਲੇ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਕੈਪਟਨ ਸਰਕਾਰ ਵੱਲੋਂ ਪਾਸ ਕੀਤੇ ਗਏ ਬਿੱਲਾਂ ਤੇ ਕਿਸਾਨ ਕਿੰਨੇ ਸੰਤੁਸ਼ਟ ਨੇ? ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਵਿਧਾਨ ਸਭਾ ਵਿੱਚ ਪੇਸ਼ ਕੀਤੇ ਗਏ ਬਿੱਲਾਂ ਤੋਂ ਕਾਫੀ ਉਮੀਦਾਂ ਸੀ, ਪਰ ਫਿਰ ਵੀ ਬਿੱਲ ਪਾਸ ਹੋਣ ਤੇ ਹੁਣ ਉਹਨਾਂ ਦੀ ਵੱਡੀ ਜਿੱਤ ਹੋਈ ਹੈ ਤੇ ਨਾਲ ਹੀ ਉਹਨਾਂ ਦੇ ਅੰਦੋਲਨ ਨੂੰ ਇਸ ਨਾਲ ਵੱਡੀ ਮਜ਼ਬੂਤੀ ਮਿਲੇਗੀ।
ਤੁਹਾਨੂੰ ਕੀ ਮੁਸ਼ਕਲ ਆ ਰਹੀ ਹੈ?
ਪੰਪ ਬੰਦ ਹੋ ਰਹੇ ਨੇ ਸਰ।
ਕਿੰਨੇ ਦਿਨਾਂ ਤੋਂ ਬੰਦ?
20 ਦਿਨਾਂ ਤੋਂ ਬੰਦ ਪਏ ਨੇ ਪੰਪ ਜਨਾਬ।
ਕਿੰਨਾ ਨੁਕਸਾਨ ਤੁਹਾਨੂੰ ਹੋ ਰਿਹਾ?
50,000 ਰੁਪਏ ਡੇਲੀ ਨੁਕਸਾਨ ਹੋ ਰਿਹਾ ਸਾਡਾ।
ਕਿਸਾਨ ਜਥੇਬੰਦੀਆਂ ਨਾਲ ਗੱਲ ਹੋਈ?
ਸਭ ਨਾਲ ਗੱਲ ਹੋਈ ਹੈ, ਕਹਿੰਦੇ ਅਸੀਂ ਕੋਸ਼ਿਸ਼ ਕਰਾਂਗੇ, ਕੋਸ਼ਿਸ਼, ਲੇਕਿਨ ਅੱਜ ਇਹਨਾਂ ਨੇ ਬਾਜਵਾ ਸਾਹਿਬ ਨੇ ਕਹਿਤਾ ਵੀ ਪੰਪ ਬੰਦ ਹੋਣਗੇ, ਚੱਲਣਗੇ ਨਹੀਂ। ਸਾਨੂੰ ਇਸ ਲਈ ਬਹੁਤ ਗੁੱਸਾ ਆਇਆ ਇਸ ਚੀਜ਼ ਦਾ ਸਰ।
ਤੁਹਾਡੀ ਗੱਲ ਪੰਜਾਬ ਸਰਕਾਰ ਨਹੀਂ ਸੁਣ ਰਹੀ ਹੈ?
ਨਹੀਂ, ਕੋਈ ਨਹੀਂ ਸੁਣ ਰਿਹਾ ਸਾਡਾ ਜੀ, ਕੋਈ ਨਹੀਂ ਸੁਣ ਰਿਹਾ ਜਨਾਬ।
ਅੱਜ ਫਿਰ ਇੱਕ ਜਥੇਬੰਦੀਆਂ ਦੇ ਨਾਲ ਤੁਹਾਨੂੰ ਇਹ ਲੱਗ ਰਿਹਾ ਕਿ ਤੁਹਾਡੀ ਸਿਚੁਏਸ਼ਨ ਜਿਹੜੀ ਹੈਗੀ ਉਹ ਕਨਫਰੰਟੇਸ਼ਨ ਵਾਲੀ ਸਿਚੁਏਸ਼ਨ ਤੁਹਾਡੀ ਕ੍ਰੀਏਟ ਹੋ ਗਈ ਹੈ?
ਹਾਂ, ਉਹ ਇਸੀਲਿਏ ਸਾਨੂੰ ਗੁੱਸਾ ਆਇਆ, ਇਸ ਰੋਸ ਪੈਦਾ ਹੁਆ ਵੀ ਰਿਲਾਇੰਸ ਦੇ ਪੰਪ ਬੰਦ ਹੋਣਗੇ, ਨਹੀਂ ਚੱਲੇ ਜਾਣਗੇ ਤੇ
ਸਰਕਾਰੀ ਪੰਪ ਵੀ ਬੰਦ ਕਰੋ, ਸਰਕਾਰੀ ਪੰਪ ਵੀ ਬੰਦ ਕਰੋ।
ਪੰਜਾਬ 'ਚ ਕਿੰਨੇ ਆਊਟਲੈਟ ਨੇ ਤੁਹਾਡੇ?
85 ਪੰਪ ਹੈ।
85 ਪੰਪ।
ਹਾਂਜੀ, ਜਿਹੜੇ 29 ਰਿਲਾਇੰਸ ਦੇ ਆਪਦੇ ਹੈ, ਜਿਹੜੀ ਆਪ ਚਲਾਉਂਦੀ ਹੈ, ਤੇ 58 ਪੰਪ ਡੀਲਰਾਂ ਦੇ ਹੈ। ਸਾਰੇ ਪੈਸੇ ਡੀਲਰਾਂ ਨੇ ਲਾਏ ਹੋਏ ਆ, ਉਹ ਤੇ 1 ਰੁਪਿਆ ਵੀ ਰਿਲਾਇੰਸ ਨੇ ਲਾਇਆ।
ਕਿੰਨਾ ਫਾਈਨੈਂਸ਼ੀਅਲ ਨੁਕਸਾਨ ਹੋ ਰਿਹਾ?
ਰੋਜ਼ ਦਾ 50,000 ਤੋਂ ਲੱਖ ਦੇ ਵਿੱਚ ਵਿੱਚ ਨੁਕਸਾਨ ਹੈ।
ਰੋਜ਼ ਦਾ 50,000 ਤੋਂ ਲੱਖ ਤੱਕ?
ਹਾਂਜੀ। ਤਨਖਾਹਾਂ ਆਪਦੇ ਪੱਲਿਓਂ ਦੇਈ ਜਾਂਦੇ ਆ ਮੁਲਾਜ਼ਮਾਂ ਨੂੰ, ਸਾਰਾ ਖਰਚਾ, ਵਿਆਜਾਂ ਅੱਡ ਪੈਂਦੀਆਂ ਲਿਮਟਾਂ ਦੀਆਂ।
ਲੱਗਦਾ ਕਿ ਇਹਦਾ ਅਸਰ ਜਿਹੜਾ ਇਹ ਡੀਲਰਾਂ ਤੇ ਪੈ ਰਿਹਾ, ਰਿਲਾਇੰਸ ਤੇ ਨਹੀਂ ਪੈ ਰਿਹਾ?
ਡੀਲਰਾਂ ਤੇ ਹੀ ਪੈ ਰਿਹਾ ਜੀ, ਰਿਲਾਇੰਸ ਤੇ ਕੋਈ ਫਰਕ ਨਹੀਂ। ਉਹ ਤਾਂ ਜਦੋਂ 7 ਸਾਲ ਬੰਦ ਰਹੇ ਆ, ਉਦੋਂ ਨਹੀਂ ਕੋਈ ਰਿਲਾਇੰਸ ਨੂੰ ਕੋਈ ਫਰਕ ਪਿਆ। ਜਦੋਂ ਸਬਸਿਡੀ ਨਹੀਂ ਮਿਲੀ, ਉਦੋਂ ਨਹੀਂ ਕੋਈ ਰਿਲਾਇੰਸ ਨੂੰ ਕੋਈ ਫਰਕ ਪਿਆ। ਕੋਈ ਰਿਲਾਇੰਸ ਘਾਟੇ ਚ ਆਈ।
ਸੈਲਰੀ ਹੈ EMPLOYEES ਦੀ, ਕਿੰਨੇ ਕਿੰਨੇ EMPLOYEES average ਤੁਹਾਡੇ
15 ਮੁਲਾਜ਼ਮ ਹੈ ਜੀ ਰੋਜ਼ ਦੇ।
ਕਿੰਨਾ ਸੈਲਰੀ ਦਾ ਖਰਚਾ?
ਰੋਜ਼ ਦਾ 8000 ਰੁਪਏ ਖਰਚਾ ਹੈ ਜੀ ਇਕੱਲਾ, ਡੇਲੀ ਦਾ 8000 ਰੁਪਏ ਖਰਚਾ ਹੈ। ਪੱਲਿਓਂ ਜਾ ਰਿਹਾ ਹੈ ਜੀ, ਇਕੱਲਾ ਖਰਚਾ ਜਾ ਰਿਹਾ ਹੈ।
ਤੁਹਾਡੀ ਜਿਹੜੇ ਮੰਤਰੀਆਂ ਦਾ ਡੈਲੀਗੇਸ਼ਨ ਇੱਥੇ ਆਇਆ ਸੀਗਾ, ਉਹਦੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਉਹਨਾਂ ਨਾਲ ਕੋਈ ਗੱਲਬਾਤ ਨਹੀਂ।
ਦੇਖੋ, ਉਹ ਕੇਰਾਂ ਅਸੀਂ ਜਿਹੜੀਆਂ ਹੈਗਾ ਪੰਜਾਬ ਸਰਕਾਰ ਨੂੰ ਇਸ ਗੱਲ ਵਾਸਤੇ ਮਜਬੂਰ ਕੀਤਾ ਵੀ ਉਹ ਨਹੀਂ ਤਾਂ ਕੋਈ ਇਹਨਾਂ ਨੂੰ ਆਪ ਦੀ ਆਪ ਨਹੀਂ ਇਹਨਾਂ ਨੂੰ ਆਇਆ। 1 ਤਰੀਕ ਤੋਂ ਸੰਘਰਸ਼ ਚੱਲਦਾ, ਉਦੋਂ ਪਹਿਲਾਂ ਵੀ ਚੱਲਦੇ ਆ। ਉਸ ਦੇ ਦਬਾਅ ਥੱਲਿਓਂ ਇਹ ਜਿਹੜੇ ਹੈਗੇ ਇਹ ਬਿੱਲ ਲੈ ਕੇ ਆਏ ਆ।
ਸੰਤੁਸ਼ਟ ਨੇ ਕਿ ਤੁਸੀਂ ਜਿਹੜੇ
ਇਹਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ, ਬਹੁਤ ਸਾਰੀਆਂ ਘਾਟਾਂ ਹੈਗੀਆਂ। ਉਹ ਘਾਟਾਂ ਮਤਲਬ ਉਹ ਜਿਹੜਾ ਹੈਗਾ ਅੰਸ਼ਕ ਜਿੱਤ, ਜਿਹੜੀ ਛੋਟੀ ਜਿੱਤ ਜਿਹੜੀ ਅਸੀਂ ਮੰਨਦੇ ਆ ਉਹਨੂੰ, ਹਜੇ ਇਹਦੇ 'ਚ ਬਹੁਤ ਕੁਝ ਹੋਰ ਜਿਹੜਾ ਹੈਗਾ ਠੀਕ ਕਰਨ ਵਾਲਾ ਸੁਝਾਅ ਦੇ ਕੇ ਭੇਜਾਂਗੇ, ਸਾਰਾ ਕੁਝ ਕਰਾਂਗੇ ਅਸੀਂ ਉਹਦੇ ਤੇ।
ਕਿਸ ਨੂੰ ਸੁਝਾਅ ਭੇਜੋਗੇ ਤੁਸੀਂ?
ਨਹੀਂ, ਪੰਜਾਬ ਸਰਕਾਰ ਵਾਲੇ ਮੰਤਰੀ ਆ ਕੇ ਗਏ ਨੇ ਇੱਥੇ।
ਅੱਜ ਮੰਤਰੀਆਂ ਦੇ ਨਾਲ ਕੀ ਗੱਲਬਾਤ ਹੋਈ ਤੁਹਾਡੀ?
ਮੰਤਰੀ ਤਾਂ ਬਸ ਇਹੀ ਗੱਲਬਾਤ ਪੁੱਛਣਾ ਸੀ ਵੀ ਕਿ ਅਗਲਾ ਪ੍ਰੋਗਰਾਮ ਕੀ ਆ, ਉਹਨਾਂ ਨੂੰ ਦੱਸਤਾ ਸਾਰਾ।
ਦੇਖੋ, ਮੰਤਰੀ ਤਾਂ ਸਾਨੂੰ ਫੈਸਲਾ ਪੁੱਛਣ ਆਏ ਸੀ ਕਿ ਤੁਸੀਂ ਕੀ ਫੈਸਲਾ ਕੀਤਾ। ਅਸੀਂ ਫੈਸਲਾ ਕੀਤਾ ਹੈ ਕਿ ਕੱਲ ਤੋਂ ਮਾਲ ਗੱਡੀਆਂ ਅਸੀਂ ਖੋਲਾਂਗੇ, ਰੇਲਵੇ ਲਾਈਨਾਂ ਤੋਂ ਮਾਲ ਗੱਡੀਆਂ ਲੰਘਾਵਾਂਗੇ। ਉਹ ਸਰਕਾਰ ਦੇ ਪੱਖ 'ਚ ਨਹੀਂ ਲੰਘਾ ਰਹੇ, ਉਹ ਕਿਸਾਨਾਂ ਦੇ ਪੱਖ 'ਚ, ਉਹ ਸ਼ਹਿਰੀ ਵਰਗ ਦੇ ਪੱਖ ਦੇ ਵਿੱਚ। ਕਿਸਾਨਾਂ ਨੂੰ ਲੋੜ ਆ ਡੀਏਪੀ ਦੀ, ਕਿਸਾਨਾਂ ਨੂੰ ਲੋੜ ਆ ਯੂਰੀਏ ਦੀ, ਕਿਸਾਨਾਂ ਨੂੰ ਲੋੜ ਆ ਬਾਰਦਾਨੇ ਦੀ, ਤੇ ਆਮ ਲੋਕਾਂ ਲਈ ਇਹ ਖਦਸ਼ਾ ਜ਼ਾਹਰ ਹੈ ਕਿ ਕਿਤੇ ਕੋਲਾ ਨਾ ਆਉਣ ਕਰਕੇ ਬਿਜਲੀ ਨਾ ਠੱਪ ਹੋ ਜੇ। ਇੱਕ ਦੁਸਹਿਰੇ ਦਾ ਤਿਉਹਾਰ ਕਰਕੇ ਬਹੁਤ ਸਾਰੇ ਵਪਾਰੀ ਵਰਗ ਇਹਦੇ ਨਾਲ ਜੁੜਿਆ ਹੋਇਆ, ਜੋ ਮਾਲ ਬਾਹਰੋਂ ਆਉਣਾ। ਇਹ ਅਸੀਂ 15 ਦਿਨਾਂ ਦਾ ਅਲਟੀਮੇਟਮ ਦੇ ਕੇ ਕੇਂਦਰ ਸਰਕਾਰ ਨੂੰ ਇਹ ਮਾਲ ਗੱਡੀਆਂ ਲੰਘਾਵਾਂਗੇ। ਅਗਰ 15 ਦਿਨਾਂ ਦੇ ਵਿੱਚ ਸਾਡੀ ਨਹੀਂ ਸੁਣੀ ਜਾਂਦੀ ਤਾਂ ਮੁੜ 5 ਨਵੰਬਰ ਤੋਂ ਮੁੜ ਰੇਲਵੇ ਆਵਾਜਾਈ ਫੇਰ ਠੱਪ ਕਰ ਦਿੱਤੀ ਜਾਊਗੀ।
ਫਿਲਹਾਲ ਕਾਂਗਰਸ ਸਰਕਾਰ ਜਿਹੜੀ ਬਿੱਲ ਲਿਆਈ ਹੈ, ਉਸ ਤੋਂ ਸੰਤੁਸ਼ਟ ਨੇ ਜਥੇਬੰਦੀਆਂ?
ਦੇਖੋ, ਉਹਦੇ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਹੈ। ਉਹ ਤਰੁੱਟੀਆਂ ਦੇ ਬਾਵਜੂਦ ਅਸੀਂ ਕਹਿੰਦੇ ਕਿ ਲੋਕਾਂ ਦੇ ਹੱਕ 'ਚ ਫੈਸਲਾ ਹੋਇਆ, ਕਿਸਾਨਾਂ ਦੇ ਦਬਾਅ ਦੇ ਥੱਲੇ ਫੈਸਲਾ ਹੋਇਆ। ਅਗਰ ਕਿਸਾਨ ਦਬਾਅ ਨਾ ਬਣਾਉਂਦੇ, ਕਾਂਗਰਸ ਨੂੰ ਅਲਟੀਮੇਟਮ ਨਾ ਦਿੰਦੇ ਸੀ ਇੱਕ ਹਫ਼ਤੇ ਦਾ, ਇਹ ਬਿੱਲ ਨਹੀਂ ਸੀ ਆਉਣੇ। ਜਿਹੇ ਜਿਹੇ ਆਏ ਆ, ਤਰੁੱਟੀਆਂ ਦੇ ਬਾਵਜੂਦ ਅਸੀਂ ਉਹ ਤਰੁੱਟੀਆਂ ਦੂਰ ਕਰਾਉਣ ਦੇ ਲਈ ਮੁੜ ਪੰਜਾਬ ਸਰਕਾਰ ਨੂੰ ਕਹਾਂਗੇ ਕਿ ਆਹ ਤਰੁੱਟੀਆਂ ਮਤਲਬ ਇਹਦੇ ਚੋਂ ਦੂਰ ਕਰੋ।
ਠੀਕ ਹੈ। ਇੱਕ ਰਿਲਾਇੰਸ ਦੇ ਰਿਟੇਲਰਸ ਅੱਜ ਆਏ ਨੇ ਇੱਥੇ, ਕਾਫੀ ਹੰਗਾਮਾ ਵੀ ਇੱਥੇ ਉਹਨਾਂ ਨੇ ਕੀਤਾ ਕਿ ਸਾਨੂੰ ਬਹੁਤ ਨੁਕਸਾਨ ਹੋ ਰਿਹਾ।
ਦੇਖੋ, ਜਿਹੜੀ ਪੰਪਾਂ ਦੀ ਐਸੋਸੀਏਸ਼ਨ ਹੈ, ਉਹਦੇ ਅਸੀਂ ਧੰਨਵਾਦੀ ਹਾਂ। 25 ਤਰੀਕ ਦੇ ਬੰਦ ਦੇ ਵਿੱਚ ਸਾਨੂੰ ਪੂਰਾ ਸਹਿਯੋਗ ਦਿੱਤਾ, ਉਹਨਾਂ ਦੀ ਅਸੀਂ ਕਦਰ ਕਰਦੇ ਹਾਂ। ਪਰ ਅਸੀਂ ਹੁਣ ਪੂਰੇ ਪੰਪ ਨਹੀਂ ਬੰਦ ਕੀਤੇ, ਸਿਰਫ ਰਿਲਾਇੰਸ ਕੰਪਨੀ ਦੇ ਪੰਪ ਹੈ ਜਾਂ ਆਇਸ਼ਰ ਕੰਪਨੀ ਦੇ ਪੰਪ ਹੈ, ਉਹਨਾਂ ਦੇ ਅਸੀਂ ਬੰਦ ਕੀਤੇ ਹੋਏ ਆ। ਉਹਦੇ ਵਿੱਚੋਂ ਅੱਜ ਅਸੀਂ ਫੈਸਲਾ ਲਿਆ ਕਿ ਜਿਹੜੇ ਸਿੱਧੇ ਕੰਪਨੀ ਆਪ ਚਲਾ ਰਹੀ ਹੈ ਪੰਪ, ਉਹਨਾਂ ਨੂੰ ਅਸੀਂ ਨਹੀਂ ਛੱਡਾਂਗੇ, ਜਾਂ ਜਿਹੜੇ ਸਿਆਸੀ ਲੀਡਰ ਹੈ, ਨੁਮਾਇੰਦੇ ਹੈ, ਸ਼੍ਰੋਮਣੀ ਅਕਾਲੀ ਦਲ ਦੇ ਹੈ, ਕਾਂਗਰਸ ਦੇ ਹੈ, ਉਹਨਾਂ ਨੂੰ ਵੀ ਛੱਡਾਂਗੇ ਨਹੀਂ। ਜਿਹੜੇ ਕਮਿਸ਼ਨ ਤੇ ਚੱਲ ਰਹੇ ਨੇ, ਡੀਲਰ ਚਲਾ ਰਹੇ ਆ, ਉਹਦੀ ਅਸੀਂ ਛਾਂਟੀ ਕਰਾਂਗੇ ਕਿ ਕਿੰਨੇ ਪੰਪ ਹੈ, ਕਿੰਨੇ ਡੀਲਰ ਚਲਾ ਰਹੇ ਆ, ਉਹਨਾਂ ਨੂੰ ਅਸੀਂ ਛੱਡਾਂਗੇ, ਪਰ ਫੈਸਲਾ 4 ਤਰੀਕ ਨੂੰ ਕਰਾਂਗੇ।
ਪਰ ਇਹ ਗੱਲ ਜਿਹੜੀ ਹੈ ਮੀਟਿੰਗ ਦੇ ਵਿੱਚ ਨਹੀਂ ਕਹੀ ਗਈ। ਮੀਟਿੰਗ ਦੇ ਵਿੱਚ ਸਿਰਫ ਜਿਹੜਾ ਪ੍ਰੈਸ ਨੂੰ ਵੀ ਦੱਸਿਆ ਗਿਆ ਕਿ ਅਸੀਂ ਰਿਲਾਇੰਸ
ਨਹੀਂ, ਸਾਡੇ ਕੋਲੇ ਦੇਖੋ ਅੱਜ ਇਹਨਾਂ ਦਾ ਜਿਹੜੇ ਆਏ ਸੀ ਪੰਪ ਮਾਲਕ, ਉਹ ਜਿਹੜੀ ਐਸੋਸੀਏਸ਼ਨ ਆਈ ਸੀ, ਸਾਡੇ ਕੋਲੇ ਕੋਈ ਮੈਸੇਜ ਨਹੀਂ।
ਫਿਲਹਾਲ ਵੇਲੇ ਖੋਟ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਦੇ ਉਸ ਪਾਰ ਦੱਸਾਂਗੇ ਕਿ ਕਿਸਾਨਾਂ ਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਕਿਉਂ ਹੋਇਆ ਹੰਗਾਮਾ ਤੇ ਕਿਉਂ ਕੀਤੀ ਗਈ ਕਿਸਾਨਾਂ ਦੇ ਖਿਲਾਫ ਨਾਅਰੇਬਾਜ਼ੀ। ਕਿਸਾਨਾਂ ਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਪੰਪ ਡੀਲਰਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਜਿਸ ਤੋਂ ਬਾਅਦ ਕਿਸਾਨਾਂ ਨੇ ਡੀਲਰਾਂ ਦੇ ਨਾਲ ਗੱਲਬਾਤ ਕੀਤੀ ਤੇ ਫਿਰ ਡੀਲਰਾਂ ਵੱਲੋਂ ਕਿਸਾਨਾਂ ਤੋਂ ਮਾਫੀ ਮੰਗਣ ਤੋਂ ਬਾਅਦ ਮਸਲੇ ਨੂੰ ਸੁਲਝਾ ਲਿਆ ਗਿਆ।
ਅੱਜ ਅਸੀਂ ਸਵੇਰੇ ਆ ਕੇ ਇਹਨਾਂ ਨੂੰ ਬੇਨਤੀ ਕੀਤੀ ਸੀ ਜਥੇਬੰਦੀਆਂ ਨੂੰ ਵੀ ਇਹ ਜਿਹੜੇ ਪੰਪ ਹੈ ਸਾਡੇ ਆ, ਅਸੀਂ ਮਾਲਕ ਆ, ਰਿਲਾਇੰਸ ਨਹੀਂ, ਤੇ ਸਾਡੇ ਤੇ ਮਿਹਰਬਾਨੀ ਕਰੋ, ਇਹਦੇ 'ਚ ਸਾਡਾ ਜਾਤੀ ਨੁਕਸਾਨ ਹੋ ਰਿਹਾ। ਇਹਨਾਂ ਨੇ ਸਾਡੀ ਗੱਲ ਸੁਣੀ। ਅਸੀਂ ਫਿਰ 4 ਵਜੇ ਇਹਨਾਂ ਨੇ ਕਿਹਾ ਸੀ ਆਇਓ, ਅਸੀਂ ਆਏ। ਉਹਦੇ 'ਚੋਂ ਇੱਕ ਦੋ ਬੱਚੇ ਐਜੀਟੇਟਡ ਹੋ ਗਏ, ਉਹਨਾਂ ਨੇ ਨਾਅਰੇ ਲਾਏ ਆ। ਮੈਂ ਉਹ ਫਿਰ ਦੁਬਾਰਾ ਕਹਿਣਾ ਵੀ ਅਸੀਂ ਕਿਸਾਨ ਜਥੇਬੰਦੀ ਦੇ ਅਗੇਂਸਟ ਨਹੀਂ ਲਾਏ, ਮੋਦੀ ਦੇ ਲਾਏ ਆ। ਇਹ ਅਸੀਂ ਇਹਨਾਂ ਦੇ ਨਾਲ ਹੈ ਪਹਿਲੇ ਦਿਨ ਤੋਂ, ਬਿਲਕੁਲ ਅਸੀਂ ਆਪ ਵੀ ਕਿਸਾਨ ਆ। ਜੇ ਇਹ ਸਮਝਦੇ ਆ ਕਿ ਅਸੀਂ ਆ ਕੇ ਇੱਥੇ ਵਿਘਨ ਪਾਇਆ ਤੇ ਗਲਤ ਮੈਸੇਜ ਗਿਆ ਮੀਡੀਆ ਨੂੰ, ਤੇ ਅਸੀਂ ਉਹਦੀ ਮਾਫੀ ਚਾਹੁੰਦੇ ਹਾਂ, ਬਿਨਾਂ ਸ਼ਰਤ ਮਾਫੀ ਚਾਹੁੰਦੇ ਹਾਂ। ਅਸੀਂ ਇਹਨਾਂ ਦੇ ਨਾਲ ਹੈ।
ਅਸੀਂ ਤਾਂ ਇਹਨਾਂ ਨੂੰ ਬੇਨਤੀ ਕਰਨ ਆਏ ਹਾਂ ਵੀ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਤੇ ਸਾਡੇ ਜਿਹੜੇ ਪੰਪ ਆ ਉਹ ਤੁਸੀਂ ਸਰਕਾਰੀ ਕਰੋ ਨਾ ਕਰੋ ਦੂਜੇ, ਸਾਨੂੰ ਤੁਸੀਂ ਮਿਹਰਬਾਨੀ ਕਰਕੇ ਸਾਨੂੰ ਪੰਪ ਖੋਲ੍ਹਣ ਦੀ ਇਜਾਜ਼ਤ ਦਿਓ। ਤੇ ਅਸੀਂ ਮਾਫੀ ਮੰਗਦੇ ਹਾਂ ਵੀ ਜੇ ਇਹਨਾਂ ਦੇ ਪਾਰਟੀ 'ਚ ਵਿਘਨ ਪਿਆ, ਇਹਨਾਂ ਨੇ ਬੁਰਾ ਮੰਨਿਆ, ਅਸੀਂ ਉਹਦੇ ਸ਼ਮਾ ਜਾਚਕ ਹਾਂ ਤੇ ਉਮੀਦ ਕਰਦੇ ਹਾਂ ਕਿ ਇਹ ਸਾਡਾ ਜਿਹੜੀ ਬੇਨਤੀ ਹੈ ਪਹਿਲਾਂ ਵੀ ਕੀਤੀ ਹੈ ਸਵੇਰੇ, ਹੁਣ ਫੇਰ ਕਰ ਰਹੇ ਹਾਂ ਕਿ ਉਹਦੇ ਤੇ ਇਹ ਸਾਡੇ ਹੱਕ 'ਚ ਫੈਸਲਾ ਲੈਣਗੇ। ਭਰੋਸਾ, ਜਿੱਥੇ ਤੱਕ ਭਰੋਸੇ ਦੀ ਗੱਲ ਆ, ਮੈਂ ਹੁਣੇ ਅਰਜ਼ ਕੀਤੀ ਕਿ ਅਸੀਂ ਇਹਨਾਂ ਦੇ ਸੰਘਰਸ਼ ਦੇ ਨਾਲ ਹੈਗੇ ਆ। ਇਹਨਾਂ ਨੇ ਭਰੋਸਾ ਪਹਿਲਾਂ ਵੀ ਦਿੱਤਾ ਸੀ, ਉਸ ਭਰੋਸੇ ਕਰਕੇ ਅਸੀਂ ਅੱਜ ਆਏ ਆ। ਅਸੀਂ ਤਾਂ ਇਹਨਾਂ ਨੂੰ ਇਹ ਬੇਨਤੀ ਕੀਤੀ ਵੀ 4 ਤਰੀਕ ਤੱਕ ਸਾਡਾ ਬਹੁਤ ਨੁਕਸਾਨ ਹੋ ਜਾਣਾ, ਪਹਿਲਾਂ ਕੰਸੀਡਰ ਕਰ ਲਓ, ਬੜੀ ਮਿਹਰਬਾਨੀ ਹੋਏਗੀ, ਅਦਰਵਾਈਜ਼ ਅਸੀਂ ਇਹਨਾਂ ਦੇ ਨਾਲ ਹੈ।
ਨਹੀਂ ਸਰ, ਤੁਹਾਡੇ ਕੁਝ ਡੀਲਰਸ ਕਹਿ ਰਹੇ ਸੀ ਕਿ ਅਸੀਂ ਧਰਨਾ ਬਾਹਰ ਵੀ ਲਗਾਉਣਗੇ ਅਗਰ ਸਾਡੇ ਪੈਟਰੋਲ ਪੰਪ ਨਹੀਂ
ਜਿਹੜੇ ਬੱਚੇ ਐਜੀਟੇਟਡ ਕੋਈ ਇੱਕ ਦੋ ਹੋ ਕੇ ਉਹਨਾਂ ਨੇ ਲਾਇਆ, ਅਸੀਂ ਉਹਦੇ ਕਰਕੇ ਸੌਰੀ ਫੀਲ ਕਰ ਰਹੇ ਹਾਂ, ਉਹਦੇ ਕਰਕੇ ਸੌਰੀ ਫੀਲ ਕਰ ਰਹੇ ਹਾਂ ਕਿ ਐਨੇ ਬੰਦੇ ਵਿੱਚੋਂ ਇੱਕ ਦੋ ਲਾਉਂਦੇ ਨਾਰਾ, ਉਹਨਾਂ ਨੇ ਵੀ ਨਾਰਾ ਵੀ ਕਿਸਾਨ ਦੇ ਅਗੇਂਸਟ ਨਹੀਂ ਲਾਇਆ, ਨਾ ਅਸੀਂ ਕਿਸਾਨ ਦੇ ਅਗੇਂਸਟ ਹਾਂ, ਅਸੀਂ ਪਹਿਲੇ ਦਿਨ ਤੋਂ ਇਹਨਾਂ ਦੇ ਨਾਲ।
ਕੀ ਤੁਸੀਂ ਅੰਬਾਨੀ ਅਡਾਨੀਆਂ ਦੇ ਨਾਲ ਹੋ? ਜਿਹੜੀ ਗੱਲ ਇੱਥੋਂ ਰੋਸ਼ ਆ ਰਿਹਾ ਸੀ ਕਿ ਤੁਸੀਂ
ਸਾਡਾ ਅਡਵਾਨੀਆਂ ਨਾਲ ਕੀ ਰਿਸ਼ਤਾ ਹੈ ਜੀ?
ਇੱਧਰ ਕੈਮਰੇ 'ਤੇ ਦੱਸ।
ਅਸੀਂ ਤਾਂ 50-50 ਲੱਖ ਲੋਨ ਲੈ ਕੇ ਜ਼ਮੀਨ ਸਾਡੀ, ਪੰਪ ਅਸੀਂ ਲਾਏ, ਨੁਕਸਾਨ ਸਾਡਾ ਹੋ ਰਿਹਾ, ਸਾਡੀ ਕੀ ਰਿਸ਼ਤੇਦਾਰੀ ਹੈ ਜੀ ਉਹਨਾਂ ਨਾਲ?
ਟੈਂਕਰ ਵੀ ਸਾਡੇ।
ਜਿਹੜੇ ਟੈਂਕ ਆ ਜੋ ਆਂਦੇ ਉਹ ਵੀ ਕੋਈ ਰਿਲਾਇੰਸ ਦੇ ਨਹੀਂ ਹੈਗੇ, ਸਾਡੇ ਆਪਣੇ ਟੈਂਕ ਆ। ਅਸੀਂ 7 ਸਾਲ ਬੰਦ ਰਹੇ ਹਾਂ, 7 ਸਾਲ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਅਰਸਾ ਹੁੰਦਾ। ਅਸੀਂ ਕਿੰਨਾ ਕੁ ਘਾਟਾ ਖਾਧਾ, ਉਹ ਉਹਨਾਂ ਅੰਬਾਨੀਆਂ ਨੇ ਪੂਰਾ ਕੀਤਾ ਜਾਂ ਕਿਸੇ ਸਰਕਾਰ ਨੇ ਕੀਤਾ? ਅਸੀਂ ਤਾਂ ਆਪ ਕਿਸਾਨ ਆ, ਇਹਨਾਂ ਦੇ ਸਾਥੀ ਆ, ਅਸੀਂ ਤਾਂ ਇਹਨਾਂ ਨਾਲ ਆ। ਪਹਿਲੇ ਦਿਨ ਇਹਨਾਂ ਨੇ ਸੱਦਾ ਦਿੱਤਾ, ਕੋਈ ਇੰਡੀਅਨ ਆਇਲ ਬੰਦ ਹੋਇਆ, ਕੋਈ ਹੋਰ ਪੰਪ ਬੰਦ ਹੋਇਆ, ਕੋਈ ਹੋਰ ਅਦਾਰੇ ਨੇ ਕੀਤਾ, ਅਸੀਂ ਸਾਰਾ ਪੰਜਾਬ ਇਹਨਾਂ ਦੀ ਫੇਵਰ 'ਚ ਬੰਦ ਰੱਖਿਆ। ਹਮੇਸ਼ਾ ਇੱਕੋ ਗੱਲ ਤੇ ਖੜੇ ਰਹੇ ਕਿ ਇਹ ਜਿਹੜਾ ਬਿੱਲ ਹੈ ਗਲਤ ਹੈ, ਅਸੀਂ ਤੁਹਾਡੇ ਨਾਲ ਆ।
ਰਿਲਾਇੰਸ ਵਾਲਿਆਂ ਨੇ ਕੀਤਾ, ਉਹ ਕਾਫੀ ਸਾਡੀ ਕਿਸਾਨ ਜਥੇਬੰਦੀਆਂ ਦੀ ਜੋ ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਉਹਦੇ 'ਚ ਆ ਕੇ ਇੱਕ ਵਿਘਨ ਪਿਆ, ਮੀਡੀਆ ਤੇ ਆਉਣਾ ਵੀ ਸ਼ੁਰੂ ਹੋ ਗਿਆ। ਅਸੀਂ ਇਹਨਾਂ ਨੂੰ ਇਹ ਗੱਲ ਦਾ ਅਹਿਸਾਸ ਕਰਾਇਆ ਕਿ ਤੁਸੀਂ ਗਲਤੀ ਕੀਤੀ ਹੈ। ਕਾਫੀ ਬਲਕਿ ਸਾਡੇ ਕਿਸਾਨਾਂ 'ਚ ਬਹੁਤ ਗੁੱਸਾ ਸੀ, ਇਹਨਾਂ ਨਾਲ ਗੱਲ ਵੀ ਨਹੀਂ ਸੀ ਕਰਨਾ ਚਾਹੁੰਦੇ, ਲੇਕਿਨ ਫਿਰ ਵੀ ਕਿਸਾਨ ਆਗੂਆਂ ਨੇ ਬਲਕਿ ਕੰਟਰੋਲ ਕੀਤਾ ਆਪਣੇ ਆਪ ਤੇ, ਇਹਨਾਂ ਨਾਲ ਗੱਲ ਕੀਤੀ। ਗੱਲ ਕਰਨ ਤੋਂ ਬਾਅਦ ਇਹਨਾਂ ਨੇ ਆਪ ਮੰਨ ਲਿਆ, ਤੁਹਾਡੇ ਸਾਹਮਣੇ ਹੀ ਮੰਨਿਆ ਹੋਣਾ ਕਿ ਹਾਂ, ਸਾਡੇ ਤੋਂ ਕੁਝ ਨਾਅਰੇ ਕੁਝ ਵਿਅਕਤੀਆਂ ਨੇ ਲਾਤੇ, ਉਹ ਨਾਅਰੇ ਜਿਹੜੇ ਲੱਗੇ ਨੇ ਉਹਦੇ ਨਾਲ ਸਾਡੇ ਇੱਥੇ ਡਿਸਟਰਬੈਂਸ ਹੋਈ ਹੈ, ਅਸੀਂ ਇਹਦੀ ਗਲਤੀ ਮੰਨਦੇ ਹਾਂ। ਇਹ ਗਲਤੀ ਇਹਨਾਂ ਨੇ ਸਾਡੇ ਕੋਲ ਵੀ ਮੰਗੀ ਹੈ ਤੇ ਮੀਡੀਆ ਦੇ ਸਾਹਮਣੇ ਵੀ ਇਹਨਾਂ ਨੇ ਤੁਹਾਡੇ ਸਾਹਮਣੇ ਵੀ ਇਹਨਾਂ ਨੇ ਇਹ ਅਹਿਸਾਸ ਕੀਤਾ। ਸੋ ਅਸੀਂ ਜਥੇਬੰਦੀਆਂ ਵਾਲੇ ਅੱਜ ਇੰਨਾ ਕਹਿ ਸਕਦੇ ਹਾਂ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਜਲਦੀ ਮੀਟਿੰਗ ਕਰਕੇ, ਜਲਦੀ ਤੋਂ ਮਤਲਬ 4 ਦੀ ਅਸੀਂ ਰੱਖੀ ਹੋਈ ਹੈ, 4 ਨੂੰ ਤਾਂ ਵਿਚਾਰਾਂ ਹੀ ਵਿਚਾਰਾਂਗੇ, ਲੇਕਿਨ ਅਸੀਂ ਇਹਨਾਂ ਦੀ ਮੀਟਿੰਗ ਕਰਕੇ ਹੀ ਇਹਨਾਂ ਦੇ ਮਸਲੇ ਨੂੰ ਵਿਚਾਰ ਕੇ ਕੁਝ ਫਾਈਨਲ ਕਰਾਂਗੇ।
ਨਹੀਂ, 4 ਨੂੰ ਜਾਓ ਤੋਂ ਪਹਿਲਾਂ ਜੀ, 4 ਨੂੰ ਜਾਓ ਤੋਂ ਪਹਿਲਾਂ ਵੀ ਮੀਟਿੰਗ ਕਰ ਚੁੱਕੇ।
ਧੰਨਵਾਦ। ਨਹੀਂ, ਦੇਖੋ, ਅਸੀਂ ਆਪਸ 'ਚ ਕੋਈ ਗੱਲ ਨਹੀਂ ਕੀਤੀ।
ਠੀਕ ਹੈ ਜੀ।
ਅਸੀਂ ਗੱਲਬਾਤ ਝਗੜਾ ਹੋਇਆ, ਆਪ ਤਕਰਾਰ ਹੋਇਆ, ਤੁਸੀਂ ਆ ਗਏ, ਉਹਨਾਂ ਨਾਲ ਗੱਲ ਕੀਤੀ। ਹੁਣ ਅਸੀਂ ਐਡੀ ਜਲਦੀ ਕਿਵੇਂ ਡਿਸਾਈਡ ਕਰ ਲਈਏ? ਸੋ ਇਹ ਮੁਸ਼ਕਲ ਹੈ। ਅਸੀਂ ਆਪਸ 'ਚ ਗੱਲਬਾਤ ਕਰਾਂਗੇ, ਅਸੀਂ ਆਪਸ 'ਚ ਮਤਲਬ ਕਿ ਟੈਲੀਫੋਨਿਕਲੀ ਕਰੀਏ, ਆਪਸ 'ਚ ਮਿਲ ਕੇ ਕਰੀਏ ਜਾਂ ਅੱਜ ਡਿਸਾਈਡ ਕਰਕੇ ਜਾਈਏ। 4 ਦੀ ਸਾਡੀ ਡਿਸਾਈਡਡ ਹੈ, ਗੱਲ ਪੱਕੀ ਹੈ।
4 ਦੀ ਹੈ, ਉਹ ਤੋਂ ਪਹਿਲਾਂ ਵੀ ਹੋ ਸਕਦੀ ਹੈ, ਪਰ ਸਵਾਲ ਇਹ ਕਿ ਅੱਜ ਰਿਲਾਇੰਸ ਵਾਲੇ ਆ ਗਏ, ਕੱਲ੍ਹ ਨੂੰ ਟੋਲ ਪਲਾਜ਼ੇ ਵਾਲੇ ਆ ਜਾਣਗੇ, ਪਰਸੋਂ ਨੂੰ ਰੇਲਵੇ ਵਾਲੇ ਆ ਜਾਣਗੇ, ਫਿਰ ਤਾਂ ਸਾਰੇ ਆ ਜਾਣਗੇ, ਫਿਰ ਇਹਦਾ ਹੱਲ?
ਦੇਖੋ, ਰਿਲਾਇੰਸ ਦੇ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਅਸੀਂ ਰਿਲਾਇੰਸ ਦੇ ਇਹਨਾਂ ਡੀਲਰਾਂ ਬਾਰੇ ਪਹਿਲਾਂ ਹੀ ਸੌਫਟ ਕਾਰਨਰ ਸੀ ਸਾਡੇ ਮਨ 'ਚ। ਸਾਡੇ ਕਾਦੀਆਂ ਸਾਹਿਬ ਬੈਠੇ ਆ ਵਿਦ ਫੈਕਟਸ ਐਂਡ ਫਿਗਰਸ, ਉਹਨਾਂ ਨੇ ਦੱਸਿਆ ਕਿ ਕਿੰਨੇ ਬੱਚੇ ਬੇਰੁਜ਼ਗਾਰ ਹੋ ਗਏ, ਕਿੰਨਾ ਇਹਨਾਂ ਦਾ ਨੁਕਸਾਨ ਹੋ ਰਿਹਾ, ਰਿਲਾਇੰਸ ਨੂੰ ਕਿਵੇਂ ਨੁਕਸਾਨ ਨਹੀਂ ਹੋ ਰਿਹਾ, ਇਹਨਾਂ ਦਾ ਨੁਕਸਾਨ ਹੋ ਰਿਹਾ। ਅਸੀਂ ਬਹੁਤੀ ਬਹੁ ਗਿਣਤੀ, ਹਲੇ ਅਸੀਂ ਤਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਹਲੇ ਬੈਠੇ ਹਾਂ, ਮੀਟਿੰਗ ਚੱਲਣੀ ਹੈ। ਇੱਕ ਮਿੰਟ ਜੀ, ਖਤਮ। ਦੂਸਰੀ ਗੱਲ, ਜਿੱਥੋਂ ਤੱਕ ਹੈ ਟੋਲ ਪਲਾਜ਼ਿਆਂ ਦਾ, ਉਹਦੇ ਤੇ ਵੀ ਅਸੀਂ ਸੋਚਿਆ ਹੋਇਆ ਵੀ ਕੀ ਕਰਨਾ ਅੱਗੇ ਉਹ, ਲੇਕਿਨ ਅਸੀਂ ਸੈਂਟਰ ਗਵਰਨਮੈਂਟ ਨੂੰ, ਰਿਲਾਇੰਸ ਕੰਪਨੀ ਨੂੰ, ਅਡਾਨੀ ਨੂੰ, ਬੀਜੇਪੀ ਨੂੰ ਜਾਂ ਅੰਬਾਨੀ ਅਡਾਨੀ ਦੇ ਜਿੰਨੇ ਵੀ ਉਹ ਨੇ, ਉਹਨਾਂ ਨੂੰ ਅਸੀਂ ਸਪੇਅਰ ਕਰਨ ਵਾਲੇ ਨਹੀਂ ਗੇ। ਜਿਹੜੇ ਪੋਲੀਟੀਕਲ ਲੀਡਰਾਂ ਦੇ ਪੰਪ ਨੇ ਉਹ ਨਹੀਂ ਛੱਡਾਂਗੇ, ਜਿਹੜੇ ਕੰਪਨੀ ਦੇ ਪੰਪ ਉਹ ਨਹੀਂ ਛੱਡਾਂਗੇ, ਜਿਹੜੇ ਡੀਲਰਾਂ ਦੇ ਪੰਪ ਨੇ ਉਹਦੇ ਬਾਰੇ ਵਿਚਾਰਾਂਗੇ।
ਫਿਲਹਾਲ ਇਸ ਬੁਲੇਟਿਨ ਵਿੱਚ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਦੇਸ਼, ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਲਈ ਬਣੇ ਰਹੋ ABP Sanjha ਦੇ ਨਾਲ।